ਨਾਕ ਮਹਾਦੇਵ ਕੋ ਕੈਸੇ ਚੇਰੰਜ ਸੇਤਲ ਚ ਕੀ ਨਹੀਂ ਪਛਾਣ ਬਹੁਤ ਅਕਰਾਹੀ ਹੋ ਵਾਰੀ ਸਰ ਵਾਹਿਗੁਰੂ ਜੀ ਕੀ ਫਤਿਹ ਅੱਜ 1984 ਦੇ ਕਤਲੇਆਮ ਪੀੜਤ ਪਰਿਵਾਰ ਅਮਨਦੀਪ ਅਤੇ ਵਾਮਾ ਬੀਬੀਆਂ ਤੇ 1984 ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਨਤਮਸਤਕ ਹੋ ਲਈ ਅਸੀਂ ਇੱਥੇ ਆਏ ਆ ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ 1984 ਦੇ ਕਤਲੇਆਮ ਦੌਰਾਨ ਸਾਡੇ ਭੈਣਾ ਦਾ ਸਵਾਗਤ ਜੜ ਦਿੱਤੇ ਕੇ ਸਨ ਗਲਾਂ ਵਿੱਚ ਟਹਿਰ ਕੇ ਪਾਕਿਸਤਾਨ ਦੇ ਕੇ ਸਨ ਉਪਰ ਤੋਂ ਪਾਣਾ ਨੇ ਮੇਰੀਆਂ ਬੈਠੀਆਂ ਨੇ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਵਿੱਚੋਂ ਪੱਗ ਪੰਛੇ ਛੇ ਛੇ ਦੀਆਂ ਦਾ ਕਤਲੇਆਮ ਕੀਤਾ ਗਿਆ ਸੀ ਤੇ ਪਰਿਵਾਰਾਂ ਚ ਅਸੀਂ ਦਰਬਾਰ ਸਾਹਿਬ ਆਏ ਆ 1 ਜੂਨ ਨੂੰ ਜਿਹੜੀ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ ਅਸੀਂ ਪੰਜਾਬ ਵਾਸੀਆਂ ਨੂੰ ਗੁਰਦਾਨਕ ਨਾਮ ਲੈਵਾਨ ਨੂੰ ਇਹ ਬੇਨਤੀ ਕਰਨੇ ਆ ਕਿ 1 ਜੂਨ ਨੂੰ ਇੰਦਰਾ ਗਾਧੀ ਨੇ ਪੰਜਾਬ ਵਿੱਚ ਕਰਫੂ ਲਗਾ ਕੇ ਸ੍ਰੀ ਇਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਤੇ 37 ਗੁਰਤਾਮ ਜਿਹੜੇ ਸਨ ਪੰਜਾਬ ਦੇ ਇਤਿਹਾਸਕ ਗੁਰਤਾਮਾਂ ਤੇ ਤੈਂਕਾ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਤਾਰ ਮੰਨੋ ਟਾਈਟੇਰੀ ਕੀਤਾ ਗਿਆ ਕਾਲ ਤੱਕ ਸਾਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਸੇਰੀਰ ਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ ਸਾਡੇ ਗੁਰੂ ਗਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ ਸਾਡੇ ਗੁਰੂ ਗਰੰਥ ਸਾਹਿਬ ਸ਼ਹੀਦ ਕੀਤੇ ਗਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪਰਵ ਸੀ ਹਜ਼ਾਰਾਂ ਹੀ ਸੰਗਤਾਂ ਇਥੇ ਨਤਮਸਤਕ ਹੋਣ ਲਈ ਗੁਰਪਰਵ ਮਨਾਉਣ ਵਾਸਤੇ ਸੇਰੀਰ ਮੰਦਰ ਸਾਹਿਬ ਆਈਆਂ ਹੁੰਦੀਆਂ ਸਨ ਸਾਡੀਆਂ ਪਹਿਨਾ ਵੀਰਾਂ ਨੂੰ ਬਜ਼ੁਰਗਾਂ ਨੂੰ ਪਚੰਗੀਆਂ ਨੂੰ ਬੱਚਿਆਂ ਨੂੰ ਟੈਂਕਾਂ ਤੋਂ ਪਰਾਂਦ ਅਥੇ ਉਡਾ ਦਿੱਤਾ ਗਿਆ ਗੋਲੀਆਂ ਮਾਰੀਆਂ ਗਈਆਂ ਇਹ ਸਾਰਾ ਕੁਝ ਇੰਦਰਾ ਗਾਂਧੀ ਨੇ ਕਰਵਾਇਆ ਸਿੱਖਾਂ ਨੂੰ ਸਿੱਖੀ ਨੂੰ ਖਤਮ ਕਰਵਾわせ ਸਾਡੇ ਗੁਰਤਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ ਅਕਾਲ ਤਖਤ ਸਾਹਿਬ ਨੂੰ ਟੈਟਰ ਹੀ ਕਰ ਦਿੱਤਾ ਗਿਆ ਹਰਮੰਦਰ ਸਾਹਿਬ ਤੋਂ ਵੀ ਗੋਲੀਆਂ ਚੱਲਾਈਆਂ ਗਈਆਂ ਗੁਰੂ ਕਰਨ ਸਾਹਿਬ ਸ਼ਹੀਦ ਕੀਤੇ ਗਏ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ ਰਜੀਵ ਗਾਂਧੀ ਨੇ ਦਿੱਲੀ ਦੇ ਵਿੱਚ 3 ਦਿਨ 3 ਰਾਤਾਂ 10000 ਸਿਕਾਂ ਦਾ ਕਤਲਿਆ ਦਿੱਲੀ ਕਾਨਪੁਰ ਬਖਾਰੋ ਹਿੰਦੁਸਤਾਨ ਦੇ ਬਖਵਖ ਸੁਬਾ ਚ ਰਜੀਵ ਗਾਂਧੀ ਨੇ ਨਾਰਾ ਦਿੱਤਾ ਜਬ ਕੋਈ ਬੜਾ ਪੇੜ ਗਰਤਾ ਹੈ ਧਰਤੀ ਹਿਲਤੀ ਹੈ ਖੂਨ ਦਾ ਬਦਲਾ ਖੂਨ ਉਹਨੇ ਜਿਹੜੇ ਆਪਣੇ ਸਲਾਹਕਾਰ ਸਨ ਜਿਹੜੇ ਗਾਂਧੀ ਪਰਿਵਾਰ ਦੇ ਨੇੜੇ ਸਨ ਜਗਦੀਸ਼ ਟੈਟਲਰ ਸੱਜਨ ਕੁਮਾਰ ਕਮਲਨਾਥ ਅਜੇ ਮਾਕਨ ਹੋਰ ਸਾਕੜੇ ਜਿਹੜੇ ਪੁਲਿਸ ਦੇ ਸਾਬਕਾ ਜਿਹੜੇ ਆਗੂ ਸਨ ਉਹਨੇ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ ਅੱਜ ਖਾਲਸਾ ਜੀ 40 ਸਾਲ ਲਗ ਰਹੇ ਮੈਂ ਪੰਜਾਬ ਦੇ ਪੰਜਾਬ ਵਸੀਆਂ ਨੂੰ ਜਿਹੜੇ ਗੁਰਨਾਨਕ ਨਾਮ ਲੈਵਾਨੇ ਜਿਹੜੇ ਸੋਰੇ ਜਬਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਸਤਨਾਮ ਵਾਜੂ ਦਾ ਸੋਰੇ ਜਾਪ ਕਰਦੇ ਨੇ ਮੇਰੀ ਉਹਨਾਂ ਵਿੱਚ ਚਰਨਾਂ ਵਿੱਚ ਪੰਜਾਬ ਬੱਚੇ ਚਰਨਾਂ ਵਿੱਚ ਬੇਨਤੀ ਹੈ ਜੋ ਕਾਂ ਗਾਂਧੀ ਪਰਿਵਾਰ ਦੇ ਸਿੱਖਾਂ ਦੇ ਨਾਲ ਕੀਤਾ ਜਿੰਨਾ ਵੱਡਾ ਨੁਕਸਾਨ ਪੰਜਾਬ ਦਾ ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ ਮੈਂ ਸਮਰਨਸ਼ ਦੇ ਇਤਿਹਾਸ ਦਾ ਅਗਵਾ ਕੋਈ ਨਹੀਂ ਕਰ ਸਕਦਾ ਸਾਨੂੰ ਭੁੱਲਣ ਦੀ ਚਾਹੀਦਾ 1 ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਹੋਈਏ ਕਾਲ ਤੱਕ ਸਭਾ ਲਪਰਾ ਮੁਖ ਕਰਕੇ ਸਵੇਰੇ ਜਗਜੀ ਸਾਹਿਬ ਦਾ ਪਾਠ ਕਰੋ ਪਹਿਲੀ ਪੂਰੀ ਦਾ ਪਾਠ ਕਰੋ ਇਹ ਜਿਹੜੇ 13 ਇਥੇ ਕਾਂਗਰਸੀ ਜਿਹੜੇ ਦਰੰਦੇ ਖੜੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਖੜੇ ਨੇ ਇਹ ਮੈਂ ਸਮਝਦਾ ਇੱਕ ਕੌਮ ਦੇ ਗद्दार ਨੇ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ ਮਾਸਮਨਾ ਇਹ ਸੁਰੇ ਜਬੀਸ ਦਾ ਪਾਠ ਨਹੀਂ ਕਰਦੇ ਇਹਨਾਂ ਨੂੰ ਲੰਨਤੇ ਹਨ ਕਾਂਗਰਸੀ ਲੀਡਰ ਨੂੰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਤਾਮ ਅਕਾਲ ਤਖਸਾਲ ਨੂੰ ਟੈਂਟਰੀ ਕੀਤਾ ਹੋਵੇ ਟੈਂਕਾਂ ਤੋਪਾਂ ਦੇ ਨਾਲ ਹਰਮੰਦਰ ਸਾਹਿਬ ਦੇ ਗੁਮਿਸ਼ ਲੀਆਂ ਹੁਣ ਸਾਡੇ ਹਜ਼ਾਰਾਂ ਸਿੱਖਾਂ ਦਾ 84 ਇਕੱਠ ਲਿਆ ਹੋਇਆ ਹੋਵੇ ਹਰਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ ਅੱਜ ਐਨੇ ਸੇੜੀਆਂ ਸਾਡੀਆਂ ਹੋ ਜਾਂ ਹਰਮੰਦਰ ਸਾਹਿਬ ਦੇ ਵਿੱਚ ਆ ਅੱਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਅਥੋਚ ਥਾਨਿਆ ਇਸੇ ਕੰਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਬਾਦਮ ਬੜੀ ਸ਼ਰਮ ਦੀ ਗੱਲ ਐ ਸੀ ਸਮਾਨਿਆ ਜਿਹੜਾ ਅਸਲੀ ਸਿੱਖ ਹੈ ਉਹ ਅੰਤਰ ਤਿਆਨੂ ਇੱਕ ਜੋ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਰਾਂ ਨਾ ਪਾਓ ਆਪਰੇ ਪਰਸ ਦੀ ਗੱਲ ਕਰੀ ਆਪਾਂ ਪੰਜਾਬ ਦੀ ਗੱਲ ਕਰੀ ਆ ਆਪਣੇ ਪੰਜਾਬੀ ਦੀ ਗੱਲ ਕਰੀ ਆ ਆਪਣੇ ਜਿਹੜੀ ਪੰਜਾਬ ਆਪਣੀ ਪੰਜਾਬੀ ਪਾਰਟੀ ਦੀ ਗੱਲ ਕਰੀ ਆ ਆਪਾਂ ਜਿਹਨੇ ਸਾਨੂੰ ਬਚਾਣਾ ਜਿਹਨੇ ਪੰਥ ਨੂੰ ਬਚਾਣਾ ਜਿਹਨੇ ਪਥਰ ਦੀ ਹਵਾਈ ਕਰਨੀ ਹੈ ਤੇ ਗੁਰਦੀਪ ਗੌਰ ਦੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਸਟ੍ਰੀਮਿੰਗ ਦੇ ਪ੍ਰਧਾਨ ਇਹਨਾਂ ਦੇ ਦੋ ਜੋਰਾਂ ਦਾ ਕਤਲਿਆ ਹੋਇਆ ਸੀ ਦਿੱਲੀ ਵਿੱਚ ਅਗਲੀ ਗੱਲ ਇਹ ਵੀ ਬੀਬੀ ਦੱਸਣਗੇ 1 ਮਿੰਟ ਜੀ ਤਿੰਨਵਾਰੀ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਪੰਜਾਬ ਔਰ ਬਹੁਤ ਮжоਰਿਟੀ ਲੈ ਕੇ ਬਣੀ ਮੈਂ ਇਹ ਦੱਸਣਾ ਚਾਹਣਾ ਜਦੋਂ ਰਹਿਮ ਗਾਦੀ ਨੇ ਕਤਲੇਆਮ ਕਰਵਾਇਆ ਸੀ 1985 ਦੇ ਵਿੱਚ ਉਸ ਵੇਲੇ ਉਹਨੂੰ 475 ਸੀਟਾਂ ਮਿਲੀਆਂ ਸਾਲ ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗद्दार ਵੱਖਵਾਦੀ ਅਤਵਾਦੀ ਖਾਲਸਾ ਦੇ ਨਾਤੇ ਲੋਕ ਸਾਨੂੰ ਤਾਂ ਨੇ ਮਾਰਦੇ ਸਨ ਮੈਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ ਮੇਰੀ 24 ਸਾਲ ਦੀ ਉਮਰ ਸੀ ਸਾਨੂੰ ਕਿਸਾ ਉਹ ਖਾਲਸਾ ਨਾ ਆ ਰਿਹਾ ਕਲਿਸਤਾਨੀ ਆ ਰਹਾ ਉਹ ਗਦਾਰ ਆ ਰਹੇ ਹਨ ਸਾਡੇ ਸਾਨੂੰ ਇਸ ਕਰਕੇ ਸਾਨੂੰ ਅਤਵਾਦੀ ਕਿਹਾ ਜਾਂਦਾ ਸੀ ਉਸ ਵਕਤ ਤੇ ਸਾਡੇ ਸਿੱਖਾਂ ਨੂੰ ਚਾਹੀਦਾ ਜੇ ਆਪਣੀ 2.5 ਕਰੋੜ 3 ਕਰੋੜ ਦੀ ਆਬਾਦੀ ਹੈ ਅਸੀਂ ਵੇਖ ਜੁਟ ਹੋਈਏ ਇਹਨਾਂ ਕਾਂਗਰਸੀ ਦਬਾਈ ਘੱਟ ਕੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਰਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੁਣ ਸਿੱਧੇ ਕਾਲ ਤੱਕ ਸਭ ਟਹਿਟੇ ਨਹੀਂ ਕੀਤਾ ਹੋਏ ਸਾਡੇ 37 ਗੁਰਦਵਾਰਾਂ 'ਤੇ ਹਮਲੇ ਕੀਤੇ ਹੁਣ ਸਾਡਾ ਤੋਸਾ ਖਾਨਾ ਲੁੱਟ ਲਿਆ ਗਿਆ ਹੋਵੇ ਸਾਡੇ ਹੀਰੇ ਜਵਾਰਤ ਐਸਪੀਸੀ ਦੇ ਸਾਰੇ ਗਲੁੱਟ ਕੇ ਲੱਗੀ ਹੋਵੇ ਆਪਣੇ ਸ਼੍ਰੋਮਿਕ ਕਮੇਟੀ ਨੇ ਆਸਤਾ ਕੋ ਭਾਰਤੀ ਫੌਜੋਂ ਨੂੰ ਵਾਪਸ ਨਹੀਂ ਕੀਤੇ ਗਏ ਦੇਵ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਣੀ ਹੈ ਕਿ ਬਚਾਣੀ ਹੈ ਸਾਡੇ ਜਿਹੜੇ ਨੇ ਤੁਸੀਂ ਐਸਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅਧੀ ਚਲੀ ਗਈ ਜੋ ਉਸ ਕੀਤਾ ਨਾ ਨੇ ਦਿੱਲੀ ਕਮੇਟੀ ਵਖਰੀ ਬਣ ਗਈ ਪਟਨਾ ਕਮੇਟੀ ਵਖਰੀ ਬਣ ਗਈ ਸਿੱਖਾਂ ਦਾ ਉੜ ਰਹਿ ਕੀ ਗਿਆ ਸਿੱਖਾ ਕੋਲ ਜੇ ਆਪਾਂ ਇਹ ਵੀ ਸਾਰਾ ਕੁਝ ਗਵਾਨੇ ਤੇ ਫਿਰ ਆਪਾਂ ਪੋਟਾ ਪਾਵਾਂਗੇ ਜੇ ਸਿੱਖੀ ਨੂੰ ਬਚਾਣਾ ਸਿੱਖੀ ਸਿਰੂਰ ਬਚਾਣਾ ਹੈ ਤਾਂ ਆਪਾਂ ਨੂੰ ਕਾਂਗਰਸ ਨੂੰ ਬਾਈਕਟ ਕਰਨਾ ਪਏਗਾ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰਨਾਨਕ ਨਾਮ ਲੈਵਾ ਉਹਨਾਂ ਦਾ ਬਾਈਕਟ ਕਰਾਂਗੇ ਤਾਂ ਹੀ ਸਿੱਖ ਕੌਮ ਬਚਾਈ ਸਾਡੇ ਹੱਥ ਜੋੜ ਕੇ ਨਿਮਰਤਾ ਸਾਹਿਬ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਮੇਰੇ ਮਾਈ ਪਾਈ ਪੁੱਤਾਂ ਗੀ ਜਿਹੜੇ ਸਾਡੇ ਸ਼ਹਿਰੀ ਨੇ ਪਿੰਡਾਂ ਦੇ ਨੇ ਜਿਹੜੇ ਮੇਰੇ ਨਾਲ ਜਿਹੜੇ ਗੁਰਨਾਨਕ ਨਾਮ ਲੈਵਾਨੇ ਜਿਹੜੇ ਸਾਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਪਹਿਲੀ ਪੂਰੀ ਦਾ ਪਾਠ ਕਰਦੇ ਨੇ ਉਹ ਮੈਂ ਸਮਝਦਾ ਕਿ ਬੋਟਾ ਨਹੀਂ ਪਾਨ ਗਿਆ ਨਾ ਕਾਰਸ ਜੋ ਸਾਡਾ ਨੇ 84 ਦੇ ਵਿੱਚ ਕੀਤਾ ਭਾਜਪਾ ਬਾਰੇ ਤੁਹਾਡੀ ਕੀ ਰਾਏ ਹੈ ਭਾਜਪਾ ਬਾਰੇ ਰਾਏ ਦੇਖੋ ਭਾਜਪਾ ਨੇ ਦੇਖੋ ਥੋੜਾ ਬੋਤਨਾ ਜੇ ਇੱਕ ਸੱਜਣ ਮੋਦੀ ਸਾਹਿਬ ਨੇ ਵਾਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣ ਗਈ ਜਿਹੜੇ 84 ਦੇ ਕਾਤਲ ਨੇ ਸਜ਼ਾਵਾ ਦੇਾਂਗੇ। ਇਹ ਕਿ ਸਜ਼ਾਵਾ ਸਭ ਨੂੰ ਨਹੀਂ ਦਿੱਤੀਆਂ ਗਈਆਂ। ਇੱਕੋ ਇੱਕ ਸੱਜਨ ਕੁਮਾਰੇ ਉਹਨੂੰ ਉਮਰ ਕੈਦ ਹੋਈ ਹੈ। ਬਾਕੀ ਕੰਮ ਸਾਰਾ ਠੰਡੇ ਬਸੇ ਜਪਿਆ ਸਾਡੀ ਪਾਜ ਪਾਤੋਂ ਇਹ ਮੰਗੇ ਕਿ ਜਿਹੜੇ 84 ਦੇ ਕਾਤਲ ਨੇ ਇਹਨਾਂ ਨੂੰ ਫਾਇਰ ਰੰਗੋ ਕਮਲਨਾਥ ਰਾਜਾ ਬੜੰਗ ਜਿਹੜਾ ਅੱਜ ਲੁਧਿਆਣੇ ਤੋਂ ਕਾਂਗਰਸ ਦਾ ਪ੍ਰਧਾਨ ਖੜਾ ਹੈ। ਇੱਕ ਮੇਰੇ ਕੋਲ ਮੋਟੀ ਟੀ-ਸ਼ਰਟ ਉਹਨੇ ਪਾਈ ਹੋਈ ਹੈ। ਉਹ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਮ ਹੈ। ਉਹ ਕਰੋੜਾ ਟੀ-ਸ਼ਰਟ ਕਰੀ ਟੀ-ਸ਼ਰਟ ਟੀ-ਸ਼ਰਟ ਪਾਈ ਹੋਇਆ। ਕੋਈ ਨਾ। ਉਹ ਉਹ ਕਰਦੇ ਆ। ਤੇ ਰਾਜਾ ਬੜਿੰਗ ਜਲਾ ਉਹ ਲੋਧਾਨੇ ਖੜਾ ਇਹ ਸਾਰੇ ਗਵਾਰ ਖੜੇ ਨੇ ਤੇ বিজেਪ ਨੂੰ ਚਾਹੀਦਾ ਕਿ ਜਿਹੜੇ ਕਤਲ ਦੇ ਚੋਰ ਸੀ ਉਹਨਾਂ ਨੂੰ ਸਜ਼ਾ ਮਿਲਵੇ ਤੇ ਬਾਕੀ ਜਿਹੜਾ ਕਾਂਗਰਸ ਦੇ ਜਿਹੜੇ ਲੋਕਾਂ ਨੂੰ ਸਰਵਰ ਪਾਇਕ ਕਰਨ ਚਾਹੀਦਾ ਹੈ ਤਾਂ ਦਿੱ ਲੋ ਧੰਨਵਾਦ ਕਰਦੀ ਆ ਕਿ ਜਦੋਂ ਵੀ ਸਾਡੇ ਤੇ ਕੋਈ ਪੀੜਾ ਪਈ ਜਦੋਂ ਵੀ ਸਾਡਾ ਕੋਈ ਦੁੱਖ ਉਛਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਆ ਸਾਡੇ ਅੱਜ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨਾ ਅਸੀਂ ਹੋਰ ਕੋਈ ਚੀਜ਼ ਆਈ ਨਾ ਤੇ ਸਰਕਾਰਾਂ ਤੋਂ ਮੰਗਣ ਆਏ ਆ ਨਾ ਕੁਝ ਕਹਿਣ ਆਏ ਆ ਨਾ ਕੁਝ ਕਰਾਣ ਆਏ ਆ ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ ਸਾਡਾ ਦਰਬਾਰ ਤਾਂ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ 28 ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਜੋ ਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸੀ ਉਸ ਟਾਈਮ ਔਰ ਫਿਰ ਉਸ ਤੋਂ ਸਭ ਤੋਂ ਵੱਡੀ ਸਾਜਿਸ਼ ਕੀਤੀ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਵ ਆ ਰਿਹਾ ਸੀ ਅਗਰ ਇੰਦਰਾ ਗਾਂਧੀ ਚਾਹਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਤੋਪਾ ਤੇ ਟੈਂਕਾਂ ਦੇ ਨਾਲ ਟੈਟੇਰੀ ਕਰਵਾਣਾ ਤੇ ਉਹ ਚੰਦੀ ਤੇ ਸੰਗਤ ਤੋਂ ਅੰਦਰ ਨਹੀਂ ਆਣ ਦਿੱਤਾ ਜਾਣਾ ਚਾਹੀਦਾ ਸੀਗਾ ਪਰ ਸੰਗਤ ਅੰਦਰ ਆਈ ਔਰ નિર્ਦੋਸ਼ ਸੰਗਤ ਸਾਡੇ ਸਾਢੇ 3000 ਹਜ਼ਾਰਾ ਗਿਣਤੀ ਵਿੱਚ ਸਿੰਗ-ਸਿੰਗੜੀਆਂ ਪਚੰਗੀਆਂ ਦੀ ਸ਼ੀਧੀ ਹੋਈ ਔਰ ਇੱਥੇ ਹੀ ਬਸ ਨਹੀਂ ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪ੍ਰਕਰਮਾ ਸਾਹਿਬ ਆ ਇਹ ਲਾਸ਼ਾਂ ਦੇ ਨਾਲ ਪੜ ਗਿਆ ਆ ਜਿਹੜਾ ਸਰੋਵਰ ਸਾਹਿਬ ਆ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਉਹ ਖੂਨ ਦੇ ਨਾਲ ਪੜ ਗਿਆ ਤੇ ਸਾਡੀਆਂ ਇਥੇ ਧੀਆਂ ਪੈਣਾ ਦੀਆਂ ਫੌਜੀਆਂ ਨੇ ਇਸ਼ਤਾਂ ਵੀ ਲੁੱਟੀਆਂ ਫਿਰ ਉਸ ਤੋਂ ਬਾਅਦ ਸਹੀ ਖਤਮ ਨਹੀਂ ਹੋਇਆ ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤਹਿਆ ਕਰ ਲਿਆ ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ ਪਰ ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ ਪ੍ਰਧਾਨ ਮੰਤਰੀ ਬਣੇ ਆਪਣੀ ਕੋਟੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹਰ ਇੱਕ ਜ਼ਿਲ੍ਹੇ ਦੇ ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ ਸਿੱਖਾਂ ਨੇ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮਹਈਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਿੰਨੇ ਜੇ ਦੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ ਧੀਆਂ ਪੇਣਾ ਦੀਆਂ ਇਹ ਤਾਂ ਲੁੱਟੀਆਂ ਜਾਣਗੀਆਂ ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਕਰ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਉਹਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ ਔਰੇ ਹੋਇਆ ਵੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਪੰਜਾਬੀਆਂ ਨੂੰ ਪਤਾ ਹੈ ਸਭ ਹੋਇਆ ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ ਸਭ ਤੋਂ ਜ਼ਿਆਦਾ ਕਤਲੇਆਮ ਹੋਏ 10000 ਸਿੱਖਾਂ ਦਾ ਤਿੰਨ ਦਿਨ ਤਿੰਨ ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ ਕੀ ਕਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਘਰਾਂ ਵਿੱਚੋਂ ਬੈਠਿਆਂ ਕੱਢ-ਕੱਢ ਕੇ ਕੋ-ਕੋ ਕੇ ਮਾਰਿਆ ਗਿਆ ਜਿੰਦਿਆਂ ਨੂੰ ਜਲਾਇਆ ਗਿਆ ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈਆਂ ਝੋਲੀ ਢਦੀਆਂ ਪੰਜਾਬੀਆਂ ਕੋਲ ਕੋਈ ਧਰਮ ਨਹੀਂ ਸਾਰਾ ਤਾਂ ਰਮ ਇੱਕ ਬਰਾਬਰ ਆ ਸਾਰੇ ਰੱਬ ਦੇ ਬੰਦੇ ਨੇ ਹਿੰਦੂ ਸਿੱਖ ਅਸਾਈ ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ ਜਿੰਨੇ ਪੰਜਾਬੀ ਹੈਗੇ ਨੇ ਮੇ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈਆਂ ਉਹ 84 ਦਾ ਉਹ ਸਾਡੇ ਜ਼ਖਮ ਲੇ ਆ ਸਾਡੇ ਜ਼ਖਮ ਰਸਰੇ ਆ ਖਾਸ ਕਰਕੇ ਕਿਉਂ ਰਸਰੇ ਆ ਕਿ 1 ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ 1 ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਤੁਹਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਹਾਂ ਉਹ ਪੰਜਾਬੀਓ ਤੁਹਾਨੂੰ ਵਸਤਾ ਰੱਬ ਦਾ ਜਦੋਂ ਪਹਿਲੀ ਜੂਨ ਆਵੇ ਵੋਟਾਂ ਪਾਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਟਾਟੇਰੀ ਹੋਗੇ ਸੀ ਕਿਵੇਂ ਦਰਬਾਰ ਸਾਹਿਬ ਟਾਟੇਰੀ ਹੋਗੇ ਸੀ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ ਕਿਵੇਂ ਸਿੰਘ ਸਿੰਘਣੀਆਂ ਪਛਗੀਆਂ ਦੀਆਂ ਲਾਸ਼ਾਂ ਪੀਆਂ ਸਨ ਅਥੇ ਦੇ ਉਸ ਤੋਂ ਬਾਅਦ ਨੂੰ 2084 ਨਵੰਬਰ ਵੀ ਯਾਦ ਕਰਿਓ ਜਦੋਂ 3 ਦਿਨ ਤੇ 3 ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਪੰਜਾਬੀਆਂ ਨੂੰ ਜਿਹਦੇ ਕਾ ਹੱਥ ਵਿੱਚ ਕੜਾ ਪਿਆ ਸੀ ਜਿਹਦੇ ਸਿਰ ਤੇ ਪੱਗ ਬੰਨੀ ਸੀ ਜਿਹੜਾ ਕੋਈ ਟਰੱਕ ਡਰਾਈਵਰ ਪੰਜਾਬ ਤੋਂ ਗਿਆ ਸੀ ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਚੋਲੀ ਅੱਡ ਕੇ ਅਪੀਲ ਕਰਦੀਆਂ ਔਰ ਮੇਰੇ ਵੀਰੋ ਬਜ਼ੁਰਗੋ ਮਾਤਾਓ ਪਹਿਣੋ ਬੱਚਿਓ ਸਾਰਿਆਂ ਨੂੰ ਸਾਡੇ ਜਖਮਾਂ ਦਾ ਵਾਸਤਾ ਸਾਡੀਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ 40 ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਹਾਂ ਤੁਹਾਨੂੰ ਵਾਸਤਾ ਹੈ ਉਹਨਾਂ ਦਾ ਉਹਨਾਂ ਤੇ ਮਰਮ ਲਗਾਓ ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਪਜਾਓ ਠੀਕ ਹੈ ਇੱਕ ਦੂਜੀ ਗੱਲ ਮੈਂ ਰਾਜਾ ਵੜਿੰਗ ਦੀ ਵੀ ਕਰਨਾ ਚਾਹੁੰਦੀ ਆ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਤਲ ਰਾਜੀਵ ਗਾਂਦਲ ਗਾਂਧੀ ਕਾਤਲ ਤੇਰਾ ਪਰ ਆਏਗਾ ਤੇ ਤੂੰ ਕਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਂਗਾ ਉਹ ਲੁਧਿਆਣਾ ਵਾਲਿਓ ਉਹ ਤੁਹਾਨੂੰ ਵਸਤਾ ਰੱਬ ਦਾ ਇਹਦੀ ਜ਼ਮਾਨਤ ਜਬਤ ਕਰਵਾਇਓ ਤਾਂ ਕਿ ਇਹਦਾ ਹੰਕਾਰ ਟੁੱਟੇ ਹੰਕਾਰੀਆਂ ਦੇ ਹੰਕਾਰ ਟੁੱਟਣ ਤੇ ਸਾਡੇ ਜ਼ਖਮਾਂ ਤੇ ਮਰਮ ਲਗੇ ਮੈਂ ਸਾਰਿਆਂ ਨੂੰ ਵਸਤਾ ਪਾਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ